ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ punjabi clothes channel ਤੇ। ਤੇ ਹੋਰ ਸਾਰੇ ਜੀ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਆਰਕੰਡੀ ਦੇ ਦੁਪੱਟੇ, ਬਹੁਤ ਸੋਹਣੇ ਕਲਰ ਆਏ ਆ ਇਹਨਾਂ ਦੇ ਵਿੱਚ। ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਤੇ ਇਹ ਮੈਂ ਸਾਰੇ ਦੁਪੱਟਿਆਂ ਦੇ ਵਿੱਚੋਂ ਤੁਹਾਨੂੰ ਇੱਕ ਇੱਕ ਦੁਪੱਟਾ ਹੀ ਦਿਖਾ ਰਹੀ ਹਾਂ, ਤੇ ਇਹਨਾਂ ਦੇ ਵਿੱਚ ਸਾਰਿਆਂ 'ਚ ਅਲੱਗ-ਅਲੱਗ ਤੋਂ ਡਿਜ਼ਾਈਨ ਕਲਰ ਹੈ ਜੀ, ਅਲੱਗ-ਅਲੱਗ ਤੋਂ। ਤੇ ਜੇ ਕੋਈ ਇਹਨਾਂ ਤੋਂ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਜਿਹੜੀ ਆਪਾਂ ਪਹਿਲਾਂ ਆਰਕੰਡੀ ਦੇ ਦੁਪੱਟਿਆਂ ਦੀ ਵੀਡੀਓ ਪਾਈ ਸੀ ਜੀ, ਤੇ ਉਹ ਦੇਖ ਕੇ ਤੇ ਹੋਰ ਲਾਗੇ ਪਿੰਡੋਂ ਜੀ ਮੇਰੇ ਨਾਲ ਜੁੜੇ ਆ ਉਹ ਦੀਦੀ, ਤੇ ਉਹ ਲੈ ਕੇ ਗਏ ਦੁਪੱਟੇ। ਕਹਿੰਦੇ ਦੀਦੀ ਤੁਸੀਂ ਵੀਡੀਓ ਪਾਈ ਸਾਨੂੰ ਬਹੁਤ ਸੋਹਣੇ ਲੱਗੇ, ਤੇ ਉਹ ਲੈ ਕੇ ਗਏ ਆਪਦੇ ਵਾਸਤੇ, ਨਾਲੇ ਦੀ ਮੰਮਾ ਵਾਸਤੇ, ਨਾਲੇ ਸੂਟ ਲੈ ਕੇ ਗਏ ਆ ਜੀ। ਤੇ ਚਲੋ ਮੈਂ ਕਿਹਾ ਦੁਪੱਟੇ ਬਹੁਤ ਆ ਗਏ ਜੀ ਆਪਣੇ ਕੋਲੇ, ਕਢਾਈ ਵਾਲੇ ਵੀ ਆ ਗਏ, ਲੇਲਣ 'ਚ ਵੀ ਆ ਗਏ ਤੇ ਆਰਕੰਡੀ 'ਚ ਵੀ ਆ ਗਏ। ਤੇ ਇੱਕ ਜੀ ਆਹ ਚੱਲਿਆ ਹੁਣ ਮੋਰਾਂ ਦੇ ਡਿਜ਼ਾਈਨ ਵਾਲੇ, ਉਹ ਉਹਨਾਂ ਕੋਲੋਂ ਪਹਿਲਾਂ ਮੈਂ ਗਈ ਉਹਦੇ ਵੀ ਵਿਕ ਚੁੱਕੇ ਸੀ, ਹੁਣ ਵੀ ਵਿਕ ਚੁੱਕੇ ਆ। ਉਹ ਮੇਰੇ ਹਜੇ ਲਿਆਉਣ ਵਾਲੇ ਰਹਿੰਦੇ ਆ। ਉਹ ਹੈਗੇ ਜੀ ਪੇਂਟ ਕੀਤੇ ਹੋਏ, ਤੇ ਊਂ ਪੇਂਟ ਕੀਤੇ ਦੁਪੱਟੇ ਹੋਰ ਡਿਜ਼ਾਈਨ ਦੇ ਤਾਂ ਆਪਾਂ ਬਹੁਤ ਵੇਚਤੇ, ਸਾਰੇ ਆਪਣੇ ਵਿਕ ਗਏ। ਪੇਂਟ ਕੀਤੇ ਵੀ ਮੈਂ ਲੈ ਕੇ ਆਈ ਸੀਗੀ, ਉਹ ਵੀ ਸਾਰੇ ਵਿਕ ਚੁੱਕੇ ਆ। ਹੋਰ ਪੇਂਟ ਕੀਤੇ ਵੀ ਨਹੀਂ ਮਿਲੇ ਮੈਨੂੰ। ਤੇ ਹੁਣ ਆਪਣੇ ਕੋਲੇ ਆਰਕੰਡੀ ਦੇ ਤੇ ਲੇਲਣ ਦੇ ਹੀ ਆਏ ਆ ਤੇ ਜਾਂ ਕਢਾਈ ਵਾਲੇ ਆਏ ਆ। ਤੇ ਆਪਾਂ ਦਿਖਾ ਰਹੇ ਜੀ ਤੁਹਾਨੂੰ ਆਰਕੰਡੀ ਦੇ ਦੁਪੱਟੇ, ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਆਹ ਦੇਖੋ ਜੀ, ਪੂਰੇ ਡਬਲ ਦੁਪੱਟੇ ਹੈ ਜੀ ਇਹ, ਪੂਰੇ ਡਬਲ ਦੁਪੱਟੇ ਆ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਕਲਰ ਹੈ। ਆ ਦੇਖੋ ਨੇੜੇ ਤੋਂ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਗੁਲਾਬੀ ਕੰਨੀ ਹੈ ਦੁਪੱਟੇ ਦੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਵਿੱਚ ਹੋਰ ਵੀ ਕਲਰ ਪਏ ਹੈ, ਕਿਉਂਕਿ ਮੈਂ ਇੱਕ ਇੱਕ ਹੀ ਚੱਕ ਕੇ ਲੈ ਕੇ ਆਈ। ਮੈਂ ਕਿਹਾ ਚਲੋ ਸਾਰਿਆਂ ਚੋਂ ਆਪਾਂ ਇੱਕ ਇੱਕ ਹੀ ਦਿਖਾ ਦਾਂਗੇ। ਦੇਖੋ ਜੀ, ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ ਦੁਪੱਟੇ ਦਾ। ਆਹ ਕੰਨੀ ਬਣੀ ਹੋਈ ਹੈ ਦੁਪੱਟੇ ਦੀ। ਇਸ ਦੁਪੱਟੇ ਦੇ ਵਿੱਚ ਲਾਈਟ ਵੀ ਕਲਰ ਹੈ ਤੇ ਜੀ ਡਾਰਕ ਵੀ ਕਲਰ ਹੈ, ਦੋਨੋਂ ਹੀ ਕਲਰ ਹੈ ਇਹ ਦੁਪੱਟੇ ਵਿੱਚ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਕਲਰ ਹੈ, ਕਿੰਨੀ ਸੋਹਣੀ ਕੰਨੀ ਬਣੀ ਹੋਈ ਆ। ਆਹ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ, ਪਰਪਲ ਜਿਹਾ ਕਲਰ ਆ। ਆਹ ਦੇਖੋ ਦੁਪੱਟੇ ਦਾ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ, ਪੱਤੇ ਲੈ ਕੇ ਦਿਖਾਉਣੇ ਆ ਸਾਨੂੰ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ ਦੁਪੱਟੇ ਦਾ, ਪਰਪਲ ਜਿਹਾ। ਦੁਪੱਟਿਆਂ ਦੇ ਤਾਂ ਸਾਰਿਆਂ ਦੇ ਕਲਰ ਸੋਹਣੇ ਆ ਜੀ। ਮੈਂ ਵੈਸੇ ਵੇਖ ਕੇ ਵਧੀਆ ਵਧੀਆ ਕਲਰ ਹੀ ਲੈ ਕੇ ਆਉਣੀ ਹੁੰਦੀ ਆ, ਜਿਹੜੇ ਮੈਨੂੰ ਪਸੰਦ ਲੱਗਣ ਮੈਂ ਉਹੀ ਕਲਰ ਲੈ ਕੇ ਆਉਣੀ ਹੁੰਦੀ ਆ। ਆ ਦੇਖੋ ਜੀ ਕੰਨੀ, ਇਹਦੇ ਵਿੱਚ ਆ ਗਿਆ ਜੀ ਇੱਕ ਮਹਿੰਦੀ ਆ ਜਿਹਾ ਕਲਰ। ਆ ਦੇਖੋ ਜੀ, ਉਦੋਂ ਵੀ ਸੋਹਣਾ ਕਲਰ ਹੈ। ਆ ਦੇਖੋ ਜੀ, ਕੰਨੀ ਦੁਪੱਟੇ ਦੀ ਕਿੱਡੀ ਸੋਹਣੀ ਆ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ ਮਹਿੰਦੀ ਆ ਜਿਹਾ। ਇਹਦੇ ਵਿੱਚ ਵੀ ਜੀ ਅਲੱਗ-ਅਲੱਗ ਤੋਂ ਕਲਰ ਪਏ ਆ ਆਪਣੇ ਕੋਲੇ। ਤੇ ਇੱਕ ਆ ਗਏ ਜੀ ਆਪਣੇ ਕੋਲੇ ਲੇਲਣ ਦੇ ਦੁਪੱਟੇ। ਆਪਾਂ ਇਹਦੇ ਨਾਲ ਦੇ ਪਹਿਲਾਂ ਵੀ ਵੇਚੇ ਆ, ਦੁਬਾਰੇ ਉਸੇ ਨਾਲ ਦੇ ਆਪਾਂ ਫੇਰ ਲੈ ਕੇ ਆਏ ਆ। ਆ ਦੇਖੋ ਜੀ, ਆ ਗਏ ਜੀ ਲੇਲਣ ਦੇ ਦੁਪੱਟੇ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇੱਕ ਆ ਗਏ ਜੀ ਆਪਣੇ ਕੋਲੇ ਆਹ ਆ ਜੈਪੁਰੀ ਆ ਡਿਜ਼ਾਈਨ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਇਸ ਦੁਪੱਟੇ ਦਾ, ਕਿੰਨਾ ਸੋਹਣਾ ਲੱਗਦਾ ਜੀ। ਤੇ ਇਸ ਦੁਪੱਟੇ ਦੇ ਵਿੱਚ ਵੀ ਜੀ ਬਹੁਤ ਕਲਰ ਡਿਜ਼ਾਈਨ ਪਏ ਆ। ਆਹ ਦੁਪੱਟੇ ਵਿੱਚ ਵੀ ਬਹੁਤ ਕਲਰ ਡਿਜ਼ਾਈਨ ਪਏ, ਅਲੱਗ-ਅਲੱਗ ਤੋਂ ਸਾਰੇ ਕਲਰ ਹੈ, ਸਾਰੇ ਡਿਜ਼ਾਈਨ ਹੈ ਜੀ। ਤੇ ਇਸ ਦੁਪੱਟੇ ਦੇ ਵਿੱਚ ਵੀ ਸਾਰੇ ਕਲਰ ਪਏ ਆ, ਨਾਭੀ, ਰੈੱਡ, ਬਲੂ, ਹੋਰ ਡਿਜ਼ਾਈਨ ਵਾਧੂ ਪਏ ਜੀ। ਤੇ ਇਹਨਾਂ ਦੁਪੱਟਿਆਂ ਵਿੱਚ ਵੀ ਵਾਧੂ ਡਿਜ਼ਾਈਨ ਕਲਰ ਪਏ ਆ। ਤੇ ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਤੇ ਇਹਨਾਂ ਦੁਪੱਟਿਆਂ 'ਚੋਂ ਕੋਈ ਵੀ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜਿਹੜਾ ਮੇਰੇ ਤੇ ਦੁਪੱਟਾ ਲਿਆ ਜੀ, ਇਹ ਲੇਲਣ ਦਾ ਹੀ ਹੈ। ਇਹ ਚਾਰ ਦੁਪੱਟੇ ਆਏ ਸੀ ਇਸ ਡਿਜ਼ਾਈਨ ਦੇ ਵਿੱਚ, ਬਾਕੀ ਤਿੰਨ ਲੈ ਗਏ। ਇਹ ਮੈਂ ਇੱਕ ਪਹਿਲਾਂ 'ਚ ਚੱਕ ਕੇ ਰੱਖ ਲਿਆ, ਮੈਨੂੰ ਬਹੁਤ ਸੋਹਣਾ ਡਿਜ਼ਾਈਨ ਲੱਗਿਆ। ਤੇ ਇਹੋ ਜਿਹੇ ਵੀ ਮੈਂ ਦੁਪੱਟੇ ਲਾ ਰੱਖੇ ਆ ਸਿਰ 'ਤੇ ਲੈਣ ਵਾਸਤੇ, ਤੇ ਸਭ ਤੋਂ ਸੋਹਣਾ ਮੈਨੂੰ ਆਹੀ ਡਿਜ਼ਾਈਨ ਲੱਗਿਆ। ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਤੇ ਇਹਨਾਂ ਦੁਪੱਟਿਆਂ 'ਚੋਂ ਕੋਈ ਵੀ ਦੁਪੱਟਾ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਜੀ ਮੈਨੂੰ ਸ਼ਾਰਟਸ ਵੀਡੀਓ ਤੇ ਵੀ ਵਿਊ ਬਹੁਤ ਜ਼ਿਆਦਾ ਆਉਂਦੇ ਆ, ਹਜ਼ਾਰ ਤੋਂ ਟੱਪ ਜਾਂਦੇ ਆ। ਤੇ ਸਬਸਕ੍ਰਾਈਬ ਜੀ ਮੈਨੂੰ ਬਹੁਤ ਘੱਟ ਕੀਤਾ ਮੇਰੇ ਚੈਨਲ ਨੂੰ, ਤੇ ਜ਼ਰੂਰ ਸਬਸਕ੍ਰਾਈਬ ਕਰੋ ਜੀ, ਮੈਨੂੰ ਆਪ ਦੀ ਹੈਲਪ ਦੀ ਲੋੜ ਆ।
ਕਿਉਂਕਿ ਆਪਾਂ ਹੀ ਭੈਣ ਭਰਾ ਆਪ ਇੱਕ ਦੂਜੇ ਦੀ ਹੈਲਪ ਆਪਾਂ ਕਰ ਸਕਦੇ ਹਾਂ। ਅਤੇ ਆਪਣੀ ਤਾਂ ਜੀ ਮਿਹਨਤ ਹੈ, ਅਤੇ ਜੋ ਵੀ ਆਪਾਂ ਨੂੰ ਕੁਛ ਮਿਲਣਾ ਉਹ ਤਾਂ ਆਪਾਂ ਨੂੰ ਦੇਖੋ YouTube ਵੱਲੋਂ ਹੀ ਮਿਲਣਾ। ਅਤੇ ਆਪਾਂ ਨੂੰ ਇੱਕ ਦੂਜੇ ਭੈਣ ਭਰਾ ਦੀ ਜ਼ਰੂਰ ਸਟੋਪ ਸਪੋਰਟ ਕਰਨੀ ਚਾਹੀਦੀ ਆ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਅਤੇ ਜੇ ਮੇਰੀ ਕਿਸੇ ਭੈਣ ਨੂੰ ਕੋਟੀ ਸਵੈਟਰ ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੰਬਰ ਜੀ ਆਪਾਂ ਸਕਰੀਨ 'ਤੇ ਦਿੰਨੇ ਹੁੰਦੇ ਹਾਂ, ਨੰਬਰ ਆਪਣਾ ਸਕਰੀਨ 'ਤੇ ਹੀ ਹੁੰਦਾ। ਅਤੇ ਮੈਨੂੰ ਮੇਰੀਆਂ ਕਈ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਮੈਂਟ ਪੜ੍ਹ ਕੇ। ਤਾਂ ਬਈ ਜਿਹੜੀਆਂ ਵੀ ਭੈਣਾਂ ਮੇਰੇ ਨਾਲ ਜੁੜੀਆਂ, ਉਹ ਅੱਗੇ ਮੇਰਾ ਚੈਨਲ ਜ਼ਰੂਰ ਮੇਰੀ ਵੀਡੀਓ ਅੱਗੇ ਸ਼ੇਅਰ ਕਰਨ ਆਪਦੇ ਰਿਸ਼ਤੇਦਾਰੀਆਂ 'ਚ, ਆਪਦੇ ਫਰੈਂਡ ਸਰਕਲ ਦੇ ਵਿੱਚ, ਤਾਂ ਕਿ ਜੀ ਮੈਨੂੰ ਹੋਰ ਵੀ ਸਪੋਰਟ ਮਿਲ ਸਕੇ। ਅਤੇ ਜ਼ਰੂਰ ਮੇਰੀ ਹੈਲਪ ਕਰਨੀ ਮੇਰੀਆਂ ਭੈਣਾਂ ਨੇ। ਅਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਜੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਅਤੇ ਆਪਾਂ ਕਰਦੇ ਜੀ ਹੁਣ ਵੀਡੀਓ the and.